ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਸਤਿਕਾਰਯੋਗ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਅਪਾਰ ਕਿਰਪਾ ਸਦਕਾ ਅੱਜ ਦੇ ਪਾਵਨ ਸ੍ਰੀ ਮੁਖਵਾਕ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੀ ਧਨਾਸਰੀ ਰਾਗ ਦੇ ਵਿੱਚ ਉਚਾਰਨ ਕੀਤੀ ਪਵਿੱਤਰ ਬਾਣੀ ਦੇ ਵਿੱਚੋਂ ਸਾਡੇ ਸਾਰਿਆਂ ਉੱਤੇ ਕਿਰਪਾ ਹੋਈ। ਅੱਜ ਦੇ ਪਾਵਨ ਬਚਨ ਹਨ। ਨਾਵੈ ਕੀ ਕੀਮਤ ਮਿਤ ਕਹੀ ਨਾ ਜਾਏ। ਮਿੱਤ ਦਾ ਮਤਲਬ ਹੁੰਦਾ ਮਾਪ ਜਾਂ ਮਰਿਆਦਾ। ਸਤਿਗੁਰ ਕਹਿੰਦੇ ਭਾਈ ਇਹ ਨਹੀਂ ਦੱਸਿਆ ਜਾ ਸਕਦਾ ਕਿ ਪ੍ਰਮਾਤਮਾ ਦਾ ਨਾਮ ਕਿਸ ਮੁੱਲ ਤੋਂ ਮਿਲ ਸਕਦਾ ਹੈ, ਇਹ ਨਾਮ ਕਿਤਨੀ ਤਾਕਤ ਵਾਲਾ ਹੈ। ਪਰ ਕਹਿੰਦੇ ਜਿਨ੍ਹਾਂ ਮਨੁੱਖਾਂ ਨੇ ਸੇ ਜਨ ਧੰਨ ਜਿਨ ਇੱਕ ਨਾਮ ਲਿਵ ਲਾਏ, ਜਿਨ੍ਹਾਂ ਮਨੁੱਖਾਂ ਨੇ ਪਰਮਾਤਮਾ ਦੇ ਨਾਮ ਵਿੱਚ ਸੁਰਤ ਜੋੜੀ ਉਹ ਧੰਨ ਹਨ, ਉਹ ਭਾਗਾਂ ਵਾਲੇ, ਜਿਨ੍ਹਾਂ ਦੀ ਲਗਨ ਪਰਮਾਤਮਾ ਦੇ ਚਰਨਾਂ ਨਾਲ ਜੁੜੀ, ਲਿਵ ਜੁੜ ਗਈ। ਗੁਰਮਤਿ ਸਾਚੀ ਸਾਚਾ ਵਿਚਾਰ। ਮਤਲਬ ਕਹਿੰਦੇ ਜਿਹੜਾ ਮਨੁੱਖ ਵੀ ਕਦੇ ਉਕਾਈ ਨਾ ਖਾਣ ਵਾਲੀ ਗੁਰੂ ਦੀ ਮੱਤ ਨੂੰ ਗ੍ਰਹਿਣ ਕਰਦਾ ਹੈ, ਉਹ ਮਨੁੱਖ ਸਦਾ ਥਿਰ ਪਰਮਾਤਮਾ ਦੇ ਗੁਣਾਂ ਦੀ ਵਿਚਾਰ ਆਪਣੇ ਅੰਦਰ ਵਸਾਉਂਦਾ ਹੈ। ਜਿਨ੍ਹਾਂ ਨੇ ਪਰਮਾਤਮਾ ਦੇ ਗੁਣਾਂ ਨੂੰ ਜਾਂ ਗੁਣਾਂ ਦੀ ਵਿਚਾਰ ਨੂੰ ਆਪਣੇ ਅੰਦਰ ਵਸਾ ਲਿਆ, ਗੁਰੂ ਦੀ ਮੱਤ ਨੂੰ ਗ੍ਰਹਿਣ ਕਰ ਲਿਆ, ਗੁਰੂ ਦੇ ਦੱਸੇ ਉਪਦੇਸ਼ ਤੇ ਚੱਲਣ ਲੱਗ ਪਏ, ਕਹਿੰਦੇ ਉਹਨਾਂ ਉੱਤੇ ਕਿਰਪਾ ਹੁੰਦੀ ਹੈ। ਆਪੇ ਬਖਸ਼ੇ ਲੈ ਵਿਚਾਰ। ਪਰ ਇਹ ਵਿਚਾਰ ਜਿਹੜੀ ਪ੍ਰਮਾਤਮਾ ਉਸ ਨੂੰ ਦਿੰਦਾ, ਜਿਸ ਉੱਤੇ ਉਹ ਆਪ ਕਿਰਪਾ ਕਰਦਾ। ਜਿਨ੍ਹਾਂ ਉੱਤੇ ਕਿਰਪਾ ਹੋ ਜਾਂਦੀ ਹੈ ਉਹਨਾਂ ਦਾ ਫਿਰ ਜੀਵਨ ਸਫਲ ਹੋ ਜਾਂਦਾ। ਉਹ ਧੰਨ ਭਾਗ ਉਹਨਾਂ ਦੇ ਜਿਨ੍ਹਾਂ ਨੂੰ ਗੁਰੂ ਕਿਰਪਾ ਕਰਕੇ ਗੁਰੂ ਆਪਣੀ ਮੱਤ ਬਖਸ਼ਿਸ਼ ਕਰ ਦਿੰਦਾ ਹੈ। ਹਰ ਨਾਮ ਅਚਰਜ ਪ੍ਰਭ ਆਪ ਸੁਨਾਏ। ਮਹਾਰਾਜ ਸਮਝਾਉਂਦੇ ਨੇ ਭਾਈ ਪਰਮਾਤਮਾ ਦਾ ਨਾਮ ਹੈਰਾਨ ਕਰਨ ਵਾਲੀ ਤਾਕਤ ਵਾਲਾ ਹੈ, ਪਰ ਇਹ ਨਾਮ ਪਰਮਾਤਮਾ ਆਪ ਹੀ ਕਿਸੇ ਵਡਭਾਗੀ ਨੂੰ ਸੁਣਾਉਂਦਾ ਹੈ। ਕਲੀ ਕਾਲ ਵਿੱਚ ਗੁਰਮੁਖ ਪਾਏ। ਇਸ ਝਗੜਿਆਂ ਭਰੇ ਜੀਵਨ ਸਮੇਂ ਵਿੱਚ ਉਹੀ ਮਨੁੱਖ ਹਰ ਨਾਮ ਪ੍ਰਾਪਤ ਕਰਦਾ ਹੈ ਜੋ ਗੁਰੂ ਦੇ ਸਨਮੁਖ ਰਹਿੰਦਾ ਹੈ। ਰਹਾਉ। ਹਮ ਮੂਰਖ ਮੂਰਖ ਮਨ ਮਾਹੇ। ਹਮ ਦਾ ਮਤਲਬ ਅਸੀਂ ਜੀਵ, ਮਹਾਰਾਜ ਕਹਿੰਦੇ ਭਾਈ ਜੇ ਅਸੀਂ ਆਪਣੇ ਮਨ ਵਿੱਚ ਗੌਰ ਨਾਲ ਵਿਚਾਰੀਏ ਤਾਂ ਇਸ ਹਉਮੈ ਦੇ ਕਾਰਨ ਅਸੀਂ ਨਿਰੋਲ ਮੂਰਖ ਹਾਂ। ਜੋ ਵੀ ਕੰਮ ਕਰਦੇ ਹਾਂ ਉਹ ਹਉਮੈ ਦੇ ਆਸਰੇ ਹੀ ਕਰਦੇ ਹਾਂ। ਹਉਮੈ ਵਿੱਚ ਸਭ ਕਾਰ ਕਮਾਹੇ, ਕਿਉਂਕਿ ਅਸੀਂ ਜੀਵ ਆਪਣਾ ਹਰੇਕ ਕੰਮ ਹਉਮੈ ਦੇ ਵਿੱਚ ਰਹਿ ਕੇ ਕਰਦੇ ਹਾਂ। ਹਉਮੈ ਦੂਰ ਕਿਵੇਂ ਹੋਵੇਗੀ? ਗੁਰ ਪ੍ਰਸਾਦੀ ਹਉਮੈ ਜਾਏ। ਮਹਾਰਾਜ ਕਹਿੰਦੇ ਹਉਮੈ ਸਾਡੇ ਅੰਦਰੋਂ ਭਾਈ ਗੁਰੂ ਦੀ ਕਿਰਪਾ ਨਾਲ ਹੀ ਦੂਰ ਹੋ ਸਕਦੀ ਹੈ। ਆਪੇ ਬਖਸ਼ੇ ਲਏ ਮਿਲਾਏ, ਗੁਰੂ ਵੀ ਉਸੇ ਨੂੰ ਮਿਲਾਉਂਦਾ ਜਿਸ ਉੱਤੇ ਪ੍ਰਮਾਤਮਾ ਆਪ ਮਿਹਰ ਕਰਦਾ। ਵਿਖਿਆ ਕਾ ਤਨ ਬਹੁਤਿਆ ਅਭਿਮਾਨ, ਵਿਖਿਆ ਕਹਿੰਦੇ ਨੇ ਮਾਇਆ ਨੂੰ, ਅਭਿਮਾਨ ਦਾ ਮਤਲਬ ਹੈ ਹੰਕਾਰ। ਮਹਾਰਾਜ ਕਹਿੰਦੇ ਇਹ ਦੁਨੀਆ ਦੇ ਲੋਕੋ, ਇਹ ਦੁਨੀਆ ਵਾਲਾ ਧਨ ਆ ਨਾ ਜਿਹੜਾ, ਇਹ ਮਾਇਆ ਜਿਹੜੀ ਹੈ, ਇਹ ਮਨੁੱਖ ਦੇ ਮਨ ਵਿੱਚ ਬੜਾ ਹੰਕਾਰ ਪੈਦਾ ਕਰ ਦਿੰਦੀ ਹੈ। ਫਿਰ ਕੀ ਹੁੰਦਾ ਹੈ? ਹੰਕਾਰ ਡੁੱਬੈ ਨਾ ਪਾਵੈ ਮਾਨ, ਤੇ ਜਿਹੜਾ ਮਨੁੱਖ ਹੰਕਾਰ ਵਿੱਚ ਡੁੱਬਿਆ ਰਹਿੰਦਾ ਉਹ ਫਿਰ ਪਰਮਾਤਮਾ ਦੀ ਹਜ਼ੂਰੀ ਵਿੱਚ ਆਦਰ ਨਹੀਂ ਪਾ ਸਕਦਾ। ਆਪ ਛੋੜ ਸਦਾ ਸੁਖ ਹੋਈ। ਮਹਾਰਾਜ ਸਮਝਾਉਂਦੇ ਵੀ ਆਪਾ ਭਾਵ ਛੱਡ ਕੇ ਸਦਾ ਆਤਮਿਕ ਆਨੰਦ ਬਣਿਆ ਰਹਿੰਦਾ। ਹਉਮੈ ਵਿੱਚ ਜੀਵਨ ਵਿਅਰਥ ਜਾਂਦਾ। ਆ ਹੋਲਕਾ ਬੈਠੀ ਸੀ ਨਾ ਪ੍ਰਹਿਲਾਦ ਨੂੰ ਲੈ ਕੇ ਅੱਗ ਦੇ ਵਿੱਚ, ਪਰ ਪ੍ਰਮਾਤਮਾ ਨੇ ਭਾਵੇਂ ਕਿ ਉਹਨੂੰ ਵਰ ਮਿਲਿਆ ਹੋਇਆ ਸੀ, ਅੱਗ ਸਾੜ ਨਹੀਂ ਸੀ ਸਕਦੀ, ਪਰ ਅਕਾਲ ਪੁਰਖ ਜਿਸ ਦੇ ਹੋਵੇ ਬਲ ਸੋ ਕਦੇ ਨਾ ਹਾਰਦਾ। ਕਹਿੰਦੇ ਉਹ ਹੋਲਕਾ ਜਿਹੜੀ ਸੀ ਭਾਵੇਂ ਵਰ ਪ੍ਰਾਪਤ ਹੋਇਆ ਸੀ, ਫਿਰ ਵੀ ਉਹਨੂੰ ਹੰਕਾਰ ਸੀ ਆਪਣੇ ਅੰਦਰ। ਤੇ ਸਾਧ ਸੰਗਤ ਉਹਨੇ ਗੋਦ ਵਿੱਚ ਲਿਆ, ਅੱਗ ਦੇ ਵਿੱਚ ਬੈਠ ਜਾਂਦੀ ਹੈ ਤੇ ਫਿਰ ਅੱਗ ਉਹਨੂੰ ਸਾੜ ਦਿੰਦੀ ਹੈ ਤੇ ਉਹ ਆਪਣਾ ਪਿਆਰਾ ਭਗਤ ਜਿਹੜਾ ਉਹਨੂੰ ਪ੍ਰਮਾਤਮਾ ਬਚਾ ਲੈਂਦਾ। ਇਸੇ ਕਰਕੇ ਗੁਰੂ ਸਾਹਿਬ ਸਮਝਾਉਂਦੇ ਨੇ ਪ੍ਰਹਿਲਾਦ ਨੂੰ ਮਾਰਨ ਦੀਆਂ ਕਿੰਨੀਆਂ ਕੋਝੀਆਂ ਸਾਧ ਸੰਗਤ ਹਰਕਤਾਂ ਕੀਤੀਆਂ ਗਈਆਂ ਸਨ। ਗਰਮ ਥੰਮ ਕਰਕੇ ਕਹਿੰਦੇ ਉਹਨੂੰ ਜੱਫੀ ਪਾਉਣ ਦੇ ਲਈ ਹੁਕਮ ਹੋਇਆ। ਫਿਰ ਇੱਕ ਭਗਵਾਨ ਜਿਹੜਾ ਸੀ ਉਹ ਇੱਕ ਨਿੱਕੀ ਜਿਹੀ ਕੀੜੀ ਦਾ ਰੂਪ ਧਾਰਨ ਕਰਕੇ ਤੱਤੇ ਥੰਮ ਤੇ ਜਦੋਂ ਵੇਖਿਆ ਵੀ ਇੱਕ ਨਿੱਕੀ ਕੀੜੀ ਨੂੰ ਨਹੀਂ ਕੁਝ ਹੋ ਰਿਹਾ, ਮੈਨੂੰ ਕੀ ਹੋਣਾ, ਬਸ ਉਸੇ ਵਕਤ ਥੰਮ ਨੂੰ ਜੱਫੀ ਪਾ ਲੈਂਦੇ। ਫਿਰ ਉਸ ਉਸੇ ਥੰਮ ਵਿੱਚੋਂ ਵਿਰਾਟ ਰੂਪ ਧਾਰਨ ਕਰਕੇ, ਕਿਉਂਕਿ ਸਾਧ ਸੰਗਤ ਜਲੇ ਹਰਨਾਕਸ਼ ਥਲੇ ਹਰਨਾਕਸ਼, ਹਰਨਾਕਸ਼ ਜਿਹੜਾ ਸੀ ਪਿਤਾ, ਉਹ ਕਹਿੰਦਾ ਸੀ ਸਾਰੇ ਪਾਸੇ ਮੇਰੀ ਉਹ ਜੈ ਜੈਕਾਰ ਹੋਵੇ, ਹੰਕਾਰ ਸੀ ਨਾ ਅੰਦਰ।
ਹੰਕਾਰ ਤੋੜਨ ਵਾਸਤੇ ਪਰਮਾਤਮਾ ਨੇ ਘਰ ਵਿੱਚ ਹੀ ਪੈਦਾ ਕਰ ਦਿੱਤਾ ਪ੍ਰਹਿਲਾਦ। ਤੇ ਸਾਧ ਸੰਗਤ ਫਿਰ ਆਪ ਜੀ ਜਾਣਦੇ ਹੀ ਹੋ, ਕਹਿੰਦੇ ਜਦੋਂ ਕਿਉਂਕਿ ਇਹਨੂੰ ਹੰਕਾਰ ਕਰਦਾ ਸੀ, ਇਹਨੂੰ ਹੰਕਾਰ ਸੀ ਵੀ ਨਾ ਇਹਨੇ ਵਰ ਪ੍ਰਾਪਤ ਕੀਤੇ ਹੋਏ ਸਨ ਪਰਮਾਤਮਾ ਕੋਲੋਂ, ਵੀ ਨਾ ਮੈਂ ਦਿਨੇ ਮਰਾਂ, ਨਾ ਮੈਂ ਰਾਤ ਨੂੰ ਮਰਾਂ, ਨਾ ਮੈਂ ਧਰਤੀ ਤੇ ਮਰਾਂ, ਨਾ ਮੈਂ ਆਕਾਸ਼ 'ਚ ਮਰਾਂ, ਏਦਾਂ ਵਰ ਪ੍ਰਾਪਤ ਕੀਤੇ ਹੋਏ ਸਨ। ਨਾ ਮੈਂ ਧੁੱਪ 'ਚ ਮਰਾਂ, ਨਾ ਮੈਂ ਛਾਂ 'ਚ ਮਰਾਂ, ਨਾ ਮੈਂ ਹਨੇਰੇ 'ਚ, ਏਦਾਂ ਦੇ ਕਈ ਉਹ ਸਨ ਜਿਹੜੇ ਨੇ ਸਾਧ ਸੰਗਤ ਵਰ ਪ੍ਰਾਪਤ ਕੀਤੇ ਹੋਏ ਸਨ, ਨਾ ਕੋਈ ਮੈਨੂੰ ਬੰਦਾ ਮਾਰ ਸਕੇ। ਫਿਰ ਵਿਰਾਟ ਰੂਪ ਧਾਰਨ ਕੀਤਾ ਅਕਾਲ ਪੁਰਖ ਪਰਮਾਤਮਾ ਨੇ। ਤੇ ਸਾਧ ਸੰਗਤ ਫਿਰ ਨਾ ਅੰਦਰ ਨਾ ਬਾਹਰ ਵੇ ਘਰ ਦੀ ਦਹਿਲੀਜ਼ ਦੇ ਵਿਚਕਾਰ ਪਾ ਲਿਆ। ਔਰ ਫਿਰ ਯਾਦ ਕਰਵਾਇਆ, ਵੇਖ ਜਿਹੜੇ ਤੂੰ ਵਰ ਪ੍ਰਾਪਤ ਕੀਤੇ ਹੋਏ ਨੇ ਵੀ ਉਹਨਾਂ ਵਿੱਚੋਂ ਕੋਈ ਵਰ। ਤੇ ਸਾਧ ਸੰਗਤ ਫਿਰ ਇਹ ਹੰਕਾਰ ਤੋੜਿਆ, ਫਿਰ ਨਹੁੰਆਂ ਨਾਲ ਹੀ ਪਾੜ ਦਿੱਤਾ ਸੀ ਵੀ ਨਾ ਮੈਨੂੰ ਕੋਈ ਸ਼ਸਤਰ ਮਾਰ ਸਕੇ, ਨਹੁੰਆਂ ਨਾਲ ਪਾੜਿਆ ਸੀ ਵਿਰਾਟ ਰੂਪ ਰੂਪ ਧਾਰਨ ਕਰਕੇ। ਇਸੇ ਕਰਕੇ ਭਾਈ ਹੰਕਾਰ ਬੜਾ ਮਾੜਾ ਹੁੰਦਾ ਹੈ, ਹੰਕਾਰ ਨਹੀਂ ਕਰਨਾ ਚਾਹੀਦਾ। ਮਹਾਰਾਜ ਕਹਿੰਦੇ ਨੇ ਆਪ ਛੋੜ ਸਦਾ ਸੁਖ ਹੋਈ, ਜੇ ਆਪਣਾ ਭਾਵ ਮਾਰ ਲਵਾਂਗੇ ਫਿਰ ਸੁੱਖ ਹੀ ਸੁੱਖ ਬਣਿਆ ਰਹਿੰਦਾ, ਆਨੰਦ ਹੀ ਆਨੰਦ ਹੈ। ਗੁਰਮਤਿ ਸਾਲਾਹੀ ਸੱਚ ਸੋਈ। ਮਹਾਰਾਜ ਸਮਝਾਉਂਦੇ ਨੇ ਵੀ ਮੈਂ ਤਾਂ ਭਾਈ ਗੁਰੂ ਦੀ ਮੱਤ ਲੈ ਕੇ ਉਸ ਸਦਾ ਤਰ ਪਰਮਾਤਮਾ ਦੀ ਸਿਫਤ ਸਲਾਹ ਕਰਦਾ ਰਹਿੰਦਾ ਹੈ। ਆਪੇ ਸਾਜੇ ਕਰਤਾ ਸੋਏ, ਉਹ ਕਰਤਾਰ ਆਪ ਹੀ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਦਾ। ਤਿਸ ਬਿਨ ਦੂਜਾ ਅਵਰ ਨ ਕੋਏ, ਉਸ ਤੋਂ ਬਿਨਾਂ ਹੋਰ ਕੋਈ ਇਹੋ ਜਿਹੀ ਅਵਸਥਾ ਵਾਲਾ ਨਹੀਂ ਹੈ। ਜਿਸ ਸੱਚ ਲਾਏ ਸੋਈ ਲਗੈ, ਉਹ ਕਰਤਾਰ ਜਿਸ ਮਨੁੱਖ ਨੂੰ ਆਪਣੇ ਸਦਾ ਥਿਰ ਨਾਮ ਵਿੱਚ ਜੋੜਦਾ, ਉਹੀ ਮਨੁੱਖ ਨਾਮ ਸਿਮਰਨ ਵਿੱਚ ਲੱਗਦਾ ਹੈ। ਨਾਨਕ ਨਾਮ ਸਦਾ ਸੁਖ ਆਗੇ, ਔਰ ਹੇ ਨਾਨਕ, ਜਿਹੜਾ ਮਨੁੱਖ ਨਾਮ ਵਿੱਚ ਲੱਗਦਾ ਹੈ ਉਸ ਨੂੰ ਸਦਾ ਹੀ ਆਤਮਿਕ ਆਨੰਦ ਬਣਿਆ ਰਹਿੰਦਾ, ਇਸ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ। ਪ੍ਰਮਾਤਮਾ ਮਿਹਰ ਕਰੇ, ਸਭਨਾਂ ਉੱਪਰ ਆਪਣੀ ਕਿਰਪਾ ਕਰੇ ਔਰ ਸਦਾ ਹੀ ਨਾਮ ਦੇ ਰੰਗ ਵਿੱਚ ਰੰਗੇ ਰਹੀਏ, ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਸੁੱਖ ਪ੍ਰਾਪਤ ਹੋਵੇ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਰਬੱਤ ਦੇ ਭਲੇ ਦੀ ਅਰਦਾਸ, ਨਗਰ ਵਿੱਚ ਆਪਸੀ ਪ੍ਰੇਮ ਪਿਆਰ ਇਤਫਾਕਤਾ ਦੀ ਅਰਦਾਸ, ਗੁਰੂ ਘਰ ਦੀਆਂ ਸੇਵਾਵਾਂ ਪਾਤਸ਼ਾਹ ਸਭਨਾਂ ਦੇ ਮਨਾਂ ਨੂੰ ਪ੍ਰੇਰ ਕੇ ਆਪ ਲੈ ਲੈਣ। ਨਿਤ ਅਰਦਾਸ ਕਰਦੇ ਰਹੀਏ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਈ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।